ਧੰਨ ਧੰਨ ਪੀਰ ਬਾਬਾ ਜਮਾਲਦੀਨ ਸ਼ਦੀਨ ਵਾਲੇ ਦੀ ਦਰਗਾਹ ਤੇ ਸਾਵਣ ਮਹੀਨੇ ਦਾ ਮੇਲਾ ਇਸ ਵਾਰ ਵੀ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ। Fazilka ਦੇ ਪਿੰਡ ਬੈਕਸਤਾ ਤਾੜ ਢਾਣੀ ਮੋਹਣਾ ਰਾਮ ਨਜ਼ਦੀਕ ਪੀਰ ਬਾਬਾ ਜਮਾਲਦੀਨ ਸ਼ਦੀਨ ਵਾਲਾ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲੱਗਣ ਵਾਲਾ ਮੇਲਾ ਇਸ ਸਾਲ ਵੀ ਸਾਵਣ ਮਹੀਨੇ ਦੀ ਤੇਰ੍ਹਾਂ ਚੌਦਾਂ ਨੂੰ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਦੋ ਦਿਨ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੇਲੇ ਦੇ ਵਿੱਚ ਬੱਚਿਆਂ ਲਈ ਪੰਘੂੜੇ, ਖਾਣ ਪੀਣ ਦੀਆਂ ਸਟਾਲਾਂ ਤੋਂ ਇਲਾਵਾ ਇਸ ਮੇਲੇ ਦੇ ਵਿੱਚ ਘੋਲ ਕਬੱਡੀ ਅਤੇ ਕੁਸ਼ਤੀਆਂ ਦੇ ਮੁਕਾਬਲੇ ਵੀ ਕਰਵਾਏ ਗਏ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਇਹ ਤਸਵੀਰਾਂ ਤੁਹਾਨੂੰ ਧੰਨ ਧੰਨ ਬਾਬਾ ਜਮਾਲਦੀਨ ਸ਼ਦੀਨ ਵਾਲਾ ਦੀ ਦਰਗਾਹ ਤੋਂ ਦਿਖਾ ਰਹੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਲੱਗਣ ਵਾਲਾ ਮੇਲਾ ਇਸ ਵਾਰ ਵੀ ਸਾਵਣ ਮਹੀਨੇ ਦੀ ਤੇਰ੍ਹਾਂ ਚੌਦਾਂ ਨੂੰ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਲਗਾਇਆ ਗਿਆ, ਜਿੱਥੇ ਘੋਲ ਕਬੱਡੀ ਅਤੇ ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਗਏ ਹਨ ਅਤੇ ਜੇਤੂ ਟੀਮਾਂ ਨੂੰ ਇਨਾਮ ਵੀ ਵੰਡੇ ਗਏ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੱਸ ਦਈਏ ਕਿ ਬਾਬਾ ਜੀ ਦਾ ਦੋ ਦਿਨ ਅਤੁੱਟ ਲੰਗਰ ਸੇਵਾਦਾਰਾਂ ਵੱਲੋਂ ਵਰਤਾਇਆ ਜਾਂਦਾ ਔਰ ਨੇੜੇ ਤੇੜੇ ਇਲਾਕੇ ਦੇ ਪਿੰਡਾਂ ਦਾ ਵੱਡਾ ਸੰਯੋਗ ਇਸ ਮੇਲੇ ਦੇ ਵਿੱਚ ਰਹਿੰਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਸਾਡੇ ਪ੍ਰਤੀਨਿਧੀ ਗੁਰਦੀਪ ਸਿੰਘ ਵੱਲੋਂ ਇਹ ਤਸਵੀਰਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਜੋ ਤੁਹਾਨੂੰ ਦਿਖਾ ਰਹੇ ਹਾਂ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ।
ਵਾਧੀ ਹੋਈ ਪੈਂਦੀ ਆ ਕਬੱਡੀ ਖੇਡ ਮੈਦਾਨ ਵਿੱਚ। ਖਿਡਾਰਨਾਂ ਨੇ ਮੇਰੇ ਵੀਰੋ ਅਰਸ਼ੂ ਗਿੱਲ ਬੱਲੇ, ਵਜਨ ਘੱਟ ਹੈ, ਤਜਰਬਾ ਬਹੁਤ ਹੈ, ਪਰ ਸਮਿਤ ਨੰਬਰ ਲੈ
ਤੇ ਸਵਰਗਵਾਸੀ ਓਮ ਸਿੰਘ ਜੀ ਸਰਪੰਚ ਸਾਹਿਬ, ਜਸਵੰਤ ਸਿੰਘ ਜੀ ਕੈਸ਼ੀਅਰ ਸਾਹਿਬ ਤੇ ਕਿਸ਼ੋਰ ਸਿੰਘ ਜੀ ਸੇਵਾਦਾਰ ਸਾਹਿਬ, ਇਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ ਗਿਆ ਹੈ। ਅੱਜ ਦੇ ਮੇਲੇ ਲਈ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਖੁਸ਼ੀ ਤੇ ਰੀਤੂ ਸੋਥਾ, ਰੀਤੂ ਸੋਥਾ ਤੇ ਖੁਸ਼ੀ, ਟੱਕਰ ਟੱਕਰ ਟੱਕਰ, ਇਹ ਮਤਲਬ ਪਰ
ਆਲੀ ਸਮਿਤ ਖੇਡ ਮੈਦਾਨ ਵਿੱਚ ਵਾਧੀ ਹੋਈ ਪੈਂਦੀ ਆ ਕਬੱਡੀ। ਚਾਰ ਜਾਫੀ ਹੈ ਮੇਰੇ ਵੀਰੋ। ਆਓ ਇੱਕ ਪਾਸੇ ਆਓ ਜਫਾ, ਪਰ ਨਹੀਂ ਇਸ ਵੇਲੇ ਨੰਬਰ
ਦਾਨ ਕਦੇ ਵਿਅਰਥ ਨਹੀਂ ਜਾਂਦਾ ਹੁੰਦਾ। ਭਾਗਾਂ ਵਾਲੇ ਇੱਕ ਸਾਲ ਬਾਅਦ ਮੇਲਾ ਹੁੰਦਾ, ਪਰ ਇਹਨਾਂ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ। ਦੋਨੋਂ ਟੀਮਾਂ ਹਰਿਆਣੇ ਦੀਆਂ ਮੰਨੀਆਂ ਹੋਈਆਂ। ਅੱਜ Fazilka ਦੀ ਧਰਤੀ ਚਾਰ ਪਿੰਡਾਂ ਦਾ ਮੇਲਾ, ਧੰਨ ਧੰਨ ਬਾਬਾ ਜਮਾਲਦੀਨ ਸ਼ਾਹ ਦਾ ਮੇਲਾ ਆਹ ਚੱਲਦਾ ਹੋਇਆ, ਪਰ ਖੁਸ਼ੀ ਲੱਕੜ ਵਾਲੀ ਦੀ।
ਦੇ ਆ ਕਿਸੇ ਵੀਰ ਨੇ ਭੇਜਿਆ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਖੇਡ ਮੈਦਾਨ ਵਿੱਚ ਇਸ ਮੈਚ ਤੋਂ ਬਾਅਦ ਜਿਹੜੇ ਬੱਚੇ ਗਰਾਊਂਡ 'ਚ ਉਹਨਾਂ ਦਾ ਮੈਚ ਹੋਣਾ ਹੈ। ਜੋ ਹੋਰ ਵੀ ਜਿਹੜਾ ਪ੍ਰੋਗਰਾਮ ਆ ਸਾਨੂੰ ਦੱਸੋ ਵੀਰ ਬਣ ਕੇ, ਕਮੇਟੀ ਨੂੰ ਬੇਨਤੀ ਹੈ।
ਆਓ ਸਮਿਤ, ਇਹ ਨਹੀਂ ਪਾਸੇ ਹਟਦੇ ਹੁਣ ਜਾਂਦੇ ਪਹਿਲਾਂ ਰੋਕਣੇ ਸੀ। ਰਾਜੂ ਬਾਈ ਉਹਨਾਂ ਦੇ ਵੱਲੋਂ ਬਹੁਤ ਵੱਡੇ ਮਾਨ ਸਨਮਾਨ, ਬਹੁਤ ਵੱਡਾ ਮਾਨ ਪਹੁੰਚਦਾ ਕਰ ਹੋਏ ਹੈ। ਲਓ ਸਾਹਮਣੇ ਮੈਦਾਨ ਦੇ ਵਿੱਚ ਰੇਡ ਪੈ ਚੁੱਕੀ ਹੈ। ਇੱਕ ਪਾਸੇ ਅੱਗੇ ਤੇ ਸਮਿਤ ਦੀ ਕਬੱਡੀ ਤੇ ਚਾਰ ਨੇ ਔਰ ਖੇਡ ਮੈਦਾਨ ਦੇ ਵਿੱਚ ਆ ਬੱਲੇ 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 ਬੋਲਾਂ ਲਈ ਧੰਨਵਾਦ ਹੈ। ਉਹ ਕਬੱਡੀ ਪੈ ਗਈ ਖੇਡ ਮੈਦਾਨ ਵਿੱਚ, ਚਾਰ ਜਾਫੀ ਅਰਸ਼ ਗਿੱਲ ਖੜੀ ਹੈ, ਨਾ ਚੱਲਦਾ ਕਬੱਡੀ ਦੀ ਦੁਨੀਆ ਦੇ ਵਿੱਚ। ਆਓ ਪਾਈ ਹੋਈ ਰੇਡ ਅਰਸ਼ੂ ਗਿੱਲ ਪਰਿਵਾਰ ਦੀ ਇਸ ਵੇਲੇ ਕੌਡੀ ਦੇ ਮੈਦਾਨ 'ਚ ਜੱਫਾ ਲੱਗ ਗਿਆ ਮੇਰੇ ਵੀਰੋ। ਲਾਲ ਲੱਕੜ ਵਾਲੀ ਯੂ ਐਸ ਏ ਦੀ ਖਿਡਾਰਨ ਅਰਸ਼ੂ ਗਿੱਲ ਪਰਿਵਾਰ ਦੀ, ਤਾੜੀਆਂ ਜ਼ੋਰਦਾਰ ਮਾਰ ਦਿਓ। ਵਿਸ਼ੇਸ਼ ਤੌਰ ਤੇ ਸੁਖਵਿੰਦਰ ਸਿੰਘ ਫੌਜੀ ਸਾਡਾ ਵੀਰ ਵੱਡੇ ਮਾਣ ਕਰਦਾ ਹੈ। ਸਵਰਗਵਾਸੀ ਕਾਲਾ ਸਿੰਘ ਸਾਨੂੰ ਗੋਮਾ ਸਿੰਘ ਉਹਨਾਂ ਦੇ ਪਰਿਵਾਰ ਦੇ ਵੱਲੋਂ ਵੱਡਾ
ਲਾ ਟੱਕਰ ਵੀ ਦੇਖਣ ਵਾਲੀ ਹੈ ਹਰ ਜੋ ਪਾਸੇ, ਪਰ ਖੁਸ਼ੀ ਕਹਿੰਦੇ ਵੀ ਪੰਜਾਬ ਦੇ ਕੱਪਾਂ ਤੇ।
ਯਾਰ ਸਾਢੇ ਪੰਜ ਦਾ ਟਾਈਮ ਹੋ ਗਿਆ ਕੁੜੀਓ, ਕੀ ਗੱਲ ਸਮੇਤ ਆਉਣਾ ਨਹੀਂ ਕਿ ਬਹੁਤ ਵੱਡੇ ਇੰਟਰਨੈਸ਼ਨਲ ਪਲੇਅਰ ਜਿਹੜੇ ਅੱਜ ਇਸ ਖੇਡ ਮੇਲੇ ਤੇ ਆਏ ਹੋਏ ਆ। ਮਤਲਬ ਦਾ ਹਿਸਾਰ ਦੀ ਟੀਮ ਨਾਲ ਲੈਂਡਮਾਰਕ ਕਬੱਡੀ ਕਲੱਬ ਮਹਿਣੇ ਦਾ ਮੈਚ ਇਸ ਵੇਲੇ ਕੌਡੀ ਦੇ ਮੈਦਾਨ ਦੇ ਵਿੱਚ ਹੋਵੇਗਾ। ਜਗਤਾਰ ਸਿੰਘ ਜੀ ਕੋਚ ਬੜਾ ਸਤਿਕਾਰਯੋਗ ਹੈ, ਸੱਟ ਲੱਗੀ ਹੈ, ਮਿਹਰ ਕਰੇ ਪ੍ਰਮਾਤਮਾ। Baba Jamaldeen ਜੀ ਅੱਗੇ ਅਰਦਾਸ ਹੈ ਕਿ ਜਲਦੀ ਠੀਕ ਹੋਵੇ, ਚੜ੍ਹਦੀ ਕਲਾ ਰੱਖੇ, ਗਰਾਊਂਡਾਂ ਦੀ ਸੇਵਾ ਕਰਦਾ ਸਾਡਾ ਵੀਰ। ਉਹ ਕਿਵੇਂ ਕਰੋਗੇ ਬਾਈ? ਹਾਂ, ਇੱਕ ਗਰਾਊਂਡ ਦੇ ਵਿੱਚ ਪਾਣੀ ਨਹੀਂ ਆਇਆ ਪਲੇਅਰਾਂ ਵਾਸਤੇ। ਹਾਂ, ਦੋ ਕੈਂਪਰ ਉਹ ਛਬੀਲ ਵਾਲਾ ਪਾਣੀ ਹੈ, ਸਾਦਾ ਪਾਣੀ। ਹਾਂ, ਦੋ ਬਾਲਟੀਆਂ ਭੇਜ ਦੇ। ਧੰਨਵਾਦ ਬਾਈ ਸਾਡੇ ਵੀਰ ਦਾ।
Hello hello hello. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿੱਕੀ ਜਿਹੀ ਗੱਲ ਨੋਟ ਕਰੋ, ਜਦੋਂ ਦਰਬਾਰ ਸਾਹਿਬ ਜਾਓਗੇ ਇਹਨਾਂ ਨੂੰ ਚਾਰ ਦਰਵਾਜ਼ੇ ਪੈਂਦੇ ਆ, ਤੇ ਜੇ ਨੋਟ ਕਰਕੇ ਵੀ ਚਾਰੇ ਪਾਸੇ ਚਾਰ, ਉਹ ਵੀ ਇਤਿਹਾਸ ਮੇਲਾ ਜੁੜਿਆ ਹੋਇਆ, ਚਾਰ ਪਿੰਡਾਂ ਦਾ ਮੇਲਾ। ਇੱਕ ਵਾਰੀ ਜਿੰਨੀ ਵੀ ਸੰਗਤ ਪਹੁੰਚੀ ਹੈ, ਬਾਬੇ ਜਮਾਲ ਦੀ ਸ਼ਾਹ ਦੇ ਨਾਂ ਦੀ ਤਾੜੀ ਮਾਰ ਦੋ ਵੱਡੀ ਸਾਰੀ।
ਆਓ ਫਿਰ ਕਹਿੰਦੇ ਕਬੱਡੀ ਦੇ ਸਟਾਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆ ਗਏ ਆ। ਸਮਿਤ ਆ ਗਈ ਆ ਮਤਲੋਡੇ ਵਾਲੀ। ਸਾਊਂਡ ਵਾਲੇ ਬਾਈ ਨੂੰ ਬੇਨਤੀ ਹੈ ਥੋੜਾ ਸੈੱਟ ਕਰ ਦੇ, ਸਮਝ ਆਵੇ ਜੋ ਦਰਸ਼ਕ ਆਏ ਆ, ਸੰਗਤ ਆਈ ਹੈ, ਉਹਨਾਂ ਨੂੰ ਸਮਝ ਆਵੇ ਇੱਥੇ ਜੇ ਕਰਦੇ ਕਬੱਡੀ ਦੇ।
ਕਬੱਡੀ ਵਿੱਚ ਕੌਣ ਇਤਿਹਾਸ ਬਣਾਵੇਗਾ, ਖਰੇ ਖਰੇ ਰੇਡਾਂ ਕੌਣ ਪਾਵੇਗਾ, ਲਾ ਕੇ ਜੱਫਾ ਦੁਨੀਆ ਤੋਂ ਤਾੜੀ ਕੌਣ ਮਰਾਵੇਗਾ। ਲਾ ਕਬੱਡੀ ਪੈਂਦੀ ਹੈ ਸਮਿਤ ਦੀ, ਇਹ ਲਗਾਤਾਰ।
ਦੋ ਤਿੰਨ ਪਲੇਅਰ ਮੇਲੇ 'ਚ ਫਿਰਦੇ ਆ, ਬਾਈ ਮੰਨੇ ਬਾਈ ਨੇ ਕਿਹਾ ਉਹਨਾਂ ਦੇ ਕੋਚ ਸਾਹਿਬ ਵੀ ਉਹ ਤਿਆਰ ਹੋ ਕੇ ਜਲਦੀ ਨਾਲ ਮੈਦਾਨ ਦੇ ਵਿੱਚ ਆ ਜਾਣ। ਐਕਸ਼ਨ ਵਾਲੇ ਬੱਚੇ, ਦੋ ਤਿੰਨ ਬੱਚੇ ਆ ਕਿ ਜੇ ਧੀ ਜੰਮਪਈ ਕੁੱਖ ਤਾਂ ਸੁਲੱਖਣੀ ਹੋਈ, ਧੀ ਵੀ ਦਾਤ ਰੱਬ ਦੀ, ਭੈੜੀ ਦੁਨੀਆ ਤਾਂ ਐਵੇਂ ਜਾਂਦੀ ਰੋਈ। ਉਹ ਧੀ ਆ ਦਾਤ ਰੱਬ ਦੀ। ਵਾ ਕਬੱਡੀ ਖੇਡ ਮੈਦਾਨ ਦੇ ਵਿੱਚ ਹੈ। ਲੈ ਵੀ ਜਗਤਾਰ ਬਾਈ ਜਫੇ।
ਵਾਲੇ ਪਹੁੰਚੇ ਹੋਏ ਆ, ਸਭ ਦਾ ਧੰਨਵਾਦ। ਦੂਰ ਦਰਾਡੇ ਮਿਲਦੀ ਚਰਚਾ। ਲੈ ਵੀ ਤੂੰ ਦਾ ਦੁਨੀਆ ਨੂੰ, ਮੈਂ ਵੀ ਦੁਨੀਆ ਦੀ ਮੰਨੀ ਖਿਡਾਰਨ ਹੈ, ਉਹਦੇ ਨਾਲ ਜੋਤੀ ਹੈ ਤੇ ਕਹਿੰਦੇ ਵੀ ਮਤਲਬ ਦੀ ਮੰਨੀ ਟੀਮ, ਪਰ ਆਹ ਟੀਮ ਨੇ ਬੜੇ ਘੱਟ ਟਾਈਮ ਦੇ ਵਿੱਚ ਕਬੱਡੀ ਪਾਉਣ ਲਈ ਸਮਿਤ ਹੈ। ਇਹਨੇ ਵੀ ਪੰਜਾਬ ਦੇ ਸੁੰਦਰ ਕੱਪਾਂ ਤੇ ਬੜੀਆਂ ਨਾਮੀ ਕਬੱਡੀਆਂ ਪਾਈਆਂ। ਹਰਿਆਣੇ ਦੀ ਮੰਨੀ ਖਿਡਾਰਨ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ, ਜਿਵੇਂ ਸਿੱਪੀ ਦੇ ਵਿੱਚ ਪੈਦਾ ਹੋਣ ਮੋਤੀ ਜੱਸੂ ਪਹਿਲਵਾਨ, ਪਰ ਸਮਿਤ ਬਹੁਤ ਹੀ ਤਗੜੇ ਸੰਘਰਸ਼ ਨਾਲ ਨਾ।
ਵਾਦਾ ਜੀ, ਇਹਨਾਂ ਸਾਥੀਆਂ ਦਾ ਜੋ ਵੱਡੇ ਮਾਣ ਤੇ ਸਨਮਾਨ ਕੀਤੇ ਗਏ, ਬਹੁਤ ਖੁਸ਼ੀ ਕਬੱਡੀ ਪਾਉਣ ਦੇ ਲਈ ਵਾਧੇ ਹੋਏ। ਥੋੜੇ ਸਮੇਂ 'ਚ ਸਾਗਰ ਨੇ ਵੀ ਬੋਲਿਆ ਇਹਨਾਂ ਖਿਡਾਰਨਾਂ ਨੇ ਵਧੀਆ ਨਾਂ ਆਪਣਾ ਜਿਹੜਾ ਬਣਾਇਆ ਹੈ। ਲਓ ਇੱਕ ਪਾਸੇ ਧੌਲੀ ਤੇ ਖੁਸ਼ੀ ਧੌਲੀ।
ਬਹੁਤ ਹੀ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਦਾ ਬੜਾ ਫਸਮਾ ਮੈਚ ਹੈ। ਦਿਲਾਂ ਦੀਆਂ ਧੜਕਣਾਂ ਤੇਜ਼ ਹੈ, ਪਰ ਕੀ ਕਹਿੰਦੇ ਸ਼ੋਕ ਜੀ ਨੰਬਰ
ਕਰਦਾ ਸਵਰਗਵਾਸੀ ਦਲੀਪ ਸਿੰਘ ਉਹਨਾਂ ਦੇ ਪਰਿਵਾਰ ਦੇ ਵੱਲੋਂ ਵੱਡੇ ਸਤਿਕਾਰ ਜਿਹੜੇ ਇਸ ਵੇਲੇ ਪੁੱਜਦੇ ਹੋਏ ਹੈ। ਹੈਪੀ ਦੀ ਕਬੱਡੀ ਦੇ ਮਾਈਕ ਤੇ ਸਾਗਰ ਵੀਰ।
ਇਹ ਸਾਡੇ ਪੰਜਾਬ ਪੋਸਟ ਵਾਲੇ ਆ, ਦੋ ਚੈਨਲਾਂ ਦਾ ਮੇਲਾ ਦਿਖਾ ਰਹੇ ਨੇ। ਸਾਡੇ ਅਸ਼ੋਕ ਕੁਮਾਰ ਜੀ ਹਰ ਸਾਲ ਕਹਿੰਦੀ ਵੱਡੀਆਂ ਖਬਰਾਂ ਲਾਉਂਦੇ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਉਧਰਲੇ ਪਾਸੇ ਜੱਫਾ ਲੱਗ ਰਿਹਾ ਹੈ, ਮੋਗਾ ਖੇਡ ਰਿਹਾ ਹੈ ਔਰ ਦੂਸਰੇ ਪਾਸੇ ਹਰਿਆਣਾ ਦੇ ਦੂਸਰੇ ਪਾਸੇ ਹਰ ਤਗੜੀ ਟੱਕਰ ਖੇਡੀ ਜਾ ਰਹੀ ਹੈ। ਦੋਨੋਂ ਟੀਮਾਂ ਦਾ ਤਗੜਾ ਮੈਚ। ਚੱਕਿਆ ਗਿੱਟਾ ਬੱਚੂ ਤਾੜੀ ਕੇ ਨਹੀਂ, ਪਰ ਕਹਿੰਦੇ ਵੀ ਟੱਕਰ ਸਿਰੇ ਦੀ ਆਹ ਹਟ ਜਾ ਪਾਸੇ, ਪਰ ਪੁਆਇੰਟ ਰੇਡਰ ਦੇ ਖਾਤੇ।
ਜੇ ਕਲਮ ਤਾਕਤ ਨਾ ਫੜਦੀ, ਹਰਜੀਤ ਬਰਾੜ ਨੇ ਮਰਨਾ ਨਹੀਂ ਸੀ। ਜੇ ਮੌਤ ਹੁੰਦੀ ਉਹਦੇ ਘਰ ਦੀ ਛਾਤੀ ਵਿੱਚ ਬਲ ਨਾ ਹੋਵੇ, ਦੁਨੀਆ ਕਦੇ ਨਹੀਂ ਚੇਤੇ ਕਰਦੀ। ਅੱਜ ਖਿਡਾਰੀਆਂ ਦੀ ਗੱਲ ਹੋ ਰਹੀ ਹੈ। ਸੁਮਿਤਾ ਕਹਿੰਦੇ ਮਤਲਬ ਵਾਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧੇ ਹੋਏ। ਆਓ ਸਾਹਮਣੇ ਪੁਆਇੰਟ ਨੇ ਵੀ ਸੇਵਾਦਾਰ ਹੈ। ਕਮੇਟੀ ਵਾਲੇ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਵਿਸ਼ੇਸ਼ ਤੌਰ ਤੇ। ਲਓ ਕਬੱਡੀ ਪੈ ਚੁੱਕੀ ਹੈ। ਇੱਕ ਪਾਸੇ ਪੈਂਦੀ ਹੋਈ ਰੇਡ। ਰੇਡਾਂ ਖੁੱਲੀਆਂ ਨਾ ਜੀ ਰੈਫਰੀ ਸਾਹਿਬ? ਖੁੱਲੀਆਂ, ਠੀਕ ਹੈ, ਰੇਡਾਂ ਖੁੱਲੀਆਂ ਜੀ। ਜਿਹਦੇ 'ਚ ਜਿੰਨਾ ਦਮ ਆ ਉਹ ਖੁੱਲੀਆਂ ਰੇਡਾਂ ਪਾ ਸਕਦਾ ਹੈ। ਸਿਮੀ ਦੇ ਨਾਲ ਇਸ ਸਮੇਂ ਦੇਖਦਾ ਵੀ ਮਨੀ ਉੱਚਾ ਲੰਮਾ ਕੱਦ ਹੈ, ਲੈ ਵੀ ਮਨੀ ਜੱਫਾ ਲਾਉਣਾ ਪੈਣਾ, ਪਰ ਸਾਹਮਣੇ ਮੈਦਾਨ ਦੇ ਵਿੱਚ ਜੱਸੂ ਬੱਲੇ ਬੱਲੇ ਹੋਈ ਪਈ ਹੈ। ਮਾਰ ਦੋ ਤਾੜੀਆਂ। ਆਓ ਲੱਗਿਆ ਜ਼ੋਰ ਖੇਡ ਮੈਦਾਨ ਦੇ ਵਿੱਚ। ਗੰਢੇ ਵੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ, ਗੰਢੇ ਵੜੀਆਂ ਕਿਉਂ ਧਰੀਆਂ।
ਔਰਤ ਜਾਤ ਸਮਾਜ ਦਾ ਅੰਗ ਉਜਲਾ, ਔਰਤ ਮਰਦ ਦੀ ਕਾਹੇ ਪਲਟ ਸਕਦੀ, ਮਰਦ ਕਿਸਤ ਕਰਤਾ ਇਹ ਔਰਤ ਬਲਦੀ ਅੱਗ ਚੋਂ ਪਿੱਛੇ ਨਹੀਂ ਹਟ ਸਕਦੀ। ਆ ਵੀ ਕਹਿੰਦੇ ਵੀ ਜੋਤੀ ਹੈ, ਬੜੀ ਚੀੜੀ ਜਾਫੀ ਹੈ, ਖੇਡ ਮੈਦਾਨ ਦਾ ਤਗੜੇ ਸੰਘਰਸ਼ ਕਰਦੀ ਹੋਈ ਮਤਲੌਡਾ, ਪਰ ਨੰਬਰ ਇੱਕ ਜਾਫੀ ਕਹਿਲਾਉਂਦੀ ਹੈ। ਸਿਰੇ ਸਿਰੇ ਜਾਫੀ ਸਮਿਤ ਐਨੇ ਪੰਜਾਬ ਦੇ ਟੌਪ ਦੇ ਮੇਲੇ ਖੇਡੇ ਹੈ, ਪੰਜਾਬ ਦੇ ਕੱਪਾਂ ਦੀ ਸ਼ਾਨ ਇਹ ਸਮਿਤ ਕਬੱਡੀ ਪਾਉਣ ਲਈ ਮਤਲੌਡੇ ਵਾਲੀ ਵਧਦੀ ਜਾ ਰਹੀ ਹੈ। ਇਹਦੇ ਪਿਓ ਨੇ ਬੜੀ ਤਗੜੀ ਕਬੱਡੀ ਖੇਡੀ ਹੈ, ਪਰ ਕਹਿੰਦੇ ਵੀ ਸ਼ੌਕ ਪਾ ਲੈਂਦੇ ਜਦ ਗੀਤ ਗਾਉਂਦੀਆਂ ਨੇ, ਕਿਸਮਤ ਦੇ ਤਾਲੇ ਖੋਲ੍ਹਣ ਵਾਲੀਆਂ ਇਹ ਕੁੰਜੀਆਂ ਹੁੰਦੀਆਂ ਨੇ। ਧੀਆਂ ਪਰੀਆਂ ਵਰਗੀਆਂ ਨਹੀਂ, ਧੀਆਂ ਪਰੀਆਂ ਹੁੰਦੀਆਂ ਨੇ। ਪਹਿਲੀ ਰੇਡ ਤੇ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਲੱਕੜ ਵਾਲੀ ਯੂਐਸਏ ਖੇਡ ਕਲੱਬ ਵੱਲੋਂ।
ਕੋਚ ਸਾਡਾ ਬੜਾ ਸਤਿਕਾਰ ਦਾ ਯੋਗ ਵੀਰ ਹੈ। ਲਓ ਇਸ ਵੇਲੇ ਅਮਨ ਜਾਫਲੈਂਡ ਦੇ ਵਿੱਚ ਖੜੀ ਹੈ, ਸੁਲਤਾਨਪੁਰ ਦੀ ਟੀਮ ਨੇ ਟੱਚ ਮਾਰ ਦਿੱਤਾ ਮੇਰੇ ਵੀਰੋ, ਪਰ ਸਾਹਮਣੇ ਜਿਹੜਾ ਪੁਆਇੰਟ ਹੈ ਉਹ ਰੇਡਰ ਦੇ ਖਾਤੇ ਜੁੜਦਾ ਹੋਇਆ। ਅਰਸ਼ੂ ਗਿੱਲ ਵੀ ਪੁੱਜੀ ਹੈ। ਲਓ ਰੇਡ ਪੈ ਗਈ ਮੇਰੇ ਵੀਰੋ, ਇਧਰਲੇ ਪਾਸੇ ਕਹਿੰਦੇ ਖੜਕਾ ਦੜਕਾ ਹੋ ਗਿਆ, ਕਮਾਲ ਕਰ ਦਿੱਤੀ ਖੇਡ ਮੈਦਾਨ ਦੇ ਅੰਦਰ। ਵਾਹ ਰਿਤੂ ਇਸ ਵੇਲੇ ਲਾ ਤਕੜਾ ਜੱਫਾ, ਨੰਬਰ ਆਪਣੀ ਸਾਂਝਾ ਮੇਲਾ ਮੇਰੇ ਵੀਰੋ, ਸਾਰੇ ਪਿੰਡਾਂ ਦੇ ਭਰਾਵਾਂ ਦਾ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਇਧਰਲੇ ਪਾਸੇ ਸੁਮਿਤ, ਆਓ ਜੀਦਾਰੀ ਦੇ ਨਾਲ, ਪਰ ਸਿਮੀ ਨੇ ਜੱਫਾ ਲਾਤਾ, ਆਓ ਕਮਾਲ ਕਰ ਦਿੱਤੀ।
ਲੜਕੀਆਂ ਦਾ ਫਾਈਨਲ ਮੈਚ, ਇੱਕ ਪਾਸੇ ਲੱਕੜ ਵਾਲੀ ਯੂਐਸਏ, ਉਹ ਟੀਮ ਖੇਤਾਂ ਵਾਲੇ ਪਾਸੇ ਹੈ ਤੇ ਦੂਸਰੀ ਟੀਮ ਸ਼ਮਸ਼ੇਰ ਦੀ ਮਤਲੌਡਾ ਸੜਕ ਵਾਲੇ ਪਾਸੇ ਹੈ।
ਆਓ ਪਹਿਲੀ ਰੇਡ ਇਸ ਵੇਲੇ ਖੁਸ਼ੀ ਨੇ।
ਅੱਜ ਕਹਿੰਦੇ ਵੀ ਦੁਨੀਆ ਦੀਆਂ ਮਹਾਨ ਖਿਡਾਰਨਾਂ ਵੱਡੇ ਪੱਧਰ ਤੇ ਪਹੁੰਚੀਆਂ ਹੋਈਆਂ ਤੇ ਸਾਡੇ ਪੱਤਰ ਸਾਹਿਬ ਕਰ ਕਹਿੰਦੇ ਆ ਵੀ ਜਿਹੜੀਆਂ ਟੀਮਾਂ ਇਸ ਮਿਲਦੀਆਂ ਫਸਟ ਆਉਣੀਆਂ, ਕੱਲ ਨੂੰ ਵੱਡੇ ਅਖਬਾਰ ਤੇ ਵੱਡੀ ਸੁਰਖੀ ਲੱਗੇਗੀ। ਸਾਡੇ ਪੱਤਰਕਾਰ ਸਾਹਿਬ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਕਹਿੰਦੇ ਵੀ ਟੌਪ ਦਾ ਮੇਲਾ ਖੇਡਿਆ ਜਾ ਰਿਹਾ, ਪਹਿਲਾ ਮੈਚ ਮਤਲੌਡਾ ਤੇ ਲੈਂਡਮਾਰਕ ਕਲੱਬ ਮਹਿਣ ਦੀਆਂ ਟੀਮਾਂ ਨੂੰ ਬੇਨਤੀ ਹੈ ਜਲਦੀ ਟੀਮਾਂ ਗਰਾਊਂਡ 'ਚ ਆ ਜਾਣ।
ਦੋਨੋਂ ਟੀਮਾਂ ਆ ਗਈਆਂ ਨੇ।
ਮਤਲੌਡਾ ਹਰਿਆਣਾ ਤੇ ਲੈਂਡਮਾਰਕ ਕਲੱਬ ਮਹਿਣਾ ਜਗਰਾਉਂ ਦੇ ਇਲਾਕੇ ਦੀ ਟੀਮ ਚੱਲ ਕੇ ਆਈ ਹੈ। ਬਹੁਤ ਹੀ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸੁੱਕਿਆਂ ਤੋਂ ਹੋ ਜਾਂਦੇ ਨੇ ਹਰੇ ਜੰਗਲ ਬੇਲੇ, ਆ ਸੁੱਕਿਆਂ ਤੋਂ ਹੋ ਜਾਂਦੇ ਨੇ ਹਰੇ ਜੰਗਲ ਬੇਲੇ।
ਲੈਂਡਮਾਰਕ ਕਬੱਡੀ ਕਲੱਬ ਮਹਿਣੇ ਦੀ ਟੀਮ ਜਿਹੜੀ ਉਹ ਖੇਤਾਂ ਵਾਲੇ ਪਾਸੇ ਹੈ। ਪਹਿਲੀ ਕਬੱਡੀ ਬੇਅੰਤ ਕੌਰ ਨਾਮ ਹੈ ਮੇਰੇ ਵੀਰੋ, ਖੇਡ ਮੈਦਾਨ ਵਿੱਚ ਇਸ ਵੇਲੇ ਕਬੱਡੀ ਪਾਤੀ ਹੈ ਔਰ ਕੋਸ਼ਿਸ਼ ਕੀਤੀ ਹੈ ਜੀਦਾਰੀ ਦੇ ਨਾਲ, ਬੜੇ ਠਾਮੇ ਦੇ ਨਾਲ ਮੇਰੇ ਵੀਰੋ। ਪਹਿਲਾ ਡੇਢ ਨੰਬਰ ਇਸ ਵੇਲੇ ਇਹਨੂੰ ਰੋਕਣਾ ਤੇ ਦਰਿਆ ਨੂੰ ਬੰਨ ਮਾਰਨਾ ਇੱਕ ਬਰਾਬਰ ਹੋਵੇਗਾ। ਇਸ ਸਮੇਂ ਪਾਈ ਹੋਈ ਰੇਡ ਮਣੀ ਯਸੂ ਵਰਗੀਆਂ ਚਾਰ ਖਿਡਾਰਨ ਹੈ ਔਰ ਇੱਕ ਪਾਸੇ ਸਿਮੀ ਖੜੀ ਹੈ ਔਰ ਦੇਖਦੇ ਵੀ ਕਿਹੜੀ ਖਿਡਾਰਨ ਇਸ ਸਮੇਂ ਵੱਧ ਕੇ ਕੋਸ਼ਿਸ਼ ਕਰੇਗੀ। ਲਓ, ਕੀਤੀ ਹੋਈ ਕੋਸ਼ਿਸ਼, ਪਰ ਪੁਆਇੰਟ ਜਿਹੜਾ ਉਹ ਇਸ ਸਮੇਂ ਰੇਡਰ ਦਾ।
ਇਧਰਲੇ ਪਾਸੇ ਕਹਿੰਦੇ ਜੀ ਸੋਥੇ ਦੀ ਖਿਡਾਰ ਤੁਹਾਨੂੰ ਕਿ ਟੀਮ ਸਪਾਂਸਰ ਕਰਕੇ ਲੈ ਕੇ ਆਇਆ ਔਰ ਦੂਸਰੇ ਪਾਸੇ ਰਜਿੰਦਰ ਸਿੰਘ ਬਾਲੂ, ਬਾਬੇ ਪੂਰਨ ਸਿੰਘ ਭਲਵਾਨ ਦਾ ਪੁੱਤਰ। ਅੱਜ ਦੇਖਦੇ ਵੀ ਕਿਹੜੀ ਟੀਮ ਜਿੱਤ ਪ੍ਰਾਪਤ ਕਰੂਗੀ। ਕਿਤੋਂ ਸਰਦਾ ਸਾਡੀ ਸਮੁੱਚੀ ਮੇਲਾ ਕਮੇਟੀ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇਸ ਮੇਲੇ ਨੂੰ ਸਫਲ ਕਰਨ ਦੇ ਲਈ ਚਾਰ ਪਿੰਡਾਂ ਦੇ ਯੋਗਦਾਨ ਲਏ ਔਰ ਅੱਜ ਵੱਡੇ ਪੱਧਰ ਦਾ ਮੇਲਾ ਕਰਾਇਆ ਜਾ ਰਿਹਾ ਹੈ, ਲੜਕੀਆਂ ਦਾ ਕਬੱਡੀ ਟੂਰਨਾਮੈਂਟ। ਹਾਂਜੀ, ਦੀ ਰੋਟੀ ਖਾਂਦਿਆਂ ਜੇ ਤੁਰੇ ਜਾਂਦਿਆਂ ਦੀ ਲੱਗੀ ਸ਼ਾਹ ਪੀਤੀ ਦਾ ਕੀ ਫਾਇਦਾ, ਪੱਗ ਗਲ 'ਚ ਹੀ ਪਈ ਤੁਰੇ ਜਾਂਦਿਆਂ ਦੀ। ਇੱਕ ਲੱਕੀ ਸ਼ਾਹ ਨੇ ਗਾਇਆ, ਇੱਕ ਜਾ ਗਾ ਗਾ ਜਾ ਗਾ ਗਾ ਸ਼ਰਾਬ ਤੇ ਹਜਰਾਵਾ ਵਾਲਾ ਕਹਿੰਦੇ ਯਮਲਾ। ਕਬੱਡੀ ਪਾਉਣੀ ਖੁਸ਼ੀ ਵਧਦੀ ਜਾ ਰਹੀ ਹੈ।